ਜੀ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਆਪਣਾ ਚੈਨਲ ਤੁਹਾਡਾ ਦੇਖ ਰਹੇ ਆ ਤੇ ਅਸੀਂ ਅੱਜ ਸਫਾਈ ਵਿਭਾਗ ਕੋਟ ਕੰਪਲੈਕਸ ਵਿੱਚੋਂ ਸ਼ੁਰੂ ਕਰਿਆ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਡੀ ਇਹ ਮਹੀਨੇ ਲਗਾਤਾਰ ਜਾਰੀ ਹੈ ਕਮੇਟੀ ਵਾਲੇ ਜਿਹੜੇ ਸਾਡੇ ਮਿਊਸਪਲ ਕਾਰਪੋਰੇਸ਼ਨ ਵਾਲੇ ਭਰਾ ਸਾਡਾ ਬਹੁਤ ਸਾਥ ਦੇ ਰਹੇ ਆ ਪਹਿਲਾਂ ਅਸੀਂ ਬਾਸਰ ਡੱਕ ਰਿਆ ਸੀ ਸਿਵਲ ਹਸਪੀਟਲ ਕਰਿਆ ਸੀ ਰੈੱਡ ਕਰਾਸ ਦੇ ਜਿਵੇਂ ਕੁੜੀਆਂ ਦਾ ਹੋਸਟਲ ਹੋ ਗਿਆ ਅਨਾਥ ਆਸ਼ਰਮ ਹੋ ਗਿਆ ਉਹ ਕਰਿਆ ਸੀ ਅੱਜ ਅਸੀਂ ਕੋਰਟ ਕੰਪਲੈਕਸ ਵਿੱਚ ਸਵੇਰ ਤੋਂ 8 ਵਜੇ ਤੋਂ ਲੱਗੇ ਹੋਏ ਆ ਮਿਊਸਪਲ ਕਾਰਪੋਰੇਸ਼ਨ ਦੀ ਸਾਰੀ ਟੀਮ ਸਾਡੇ ਨਾਲ ਆ ਸਾਡੇ ਦਲਜੀਤ ਸਰ ਜੀ ਆਕਾਸ਼ ਸਰ ਤੇ ਨਵਦੀਪ ਸਿੰਘ ਜੀ ਲੱਗਾ ਮੈਣੋ ਆਪਣੇ ਵਕੀਲ ਲੈ ਕੇ ਜਿਹੜੇ ਪ੍ਰਧਾਨ ਆ ਸਾਡੇ ਗੁਰਵਿੰਦਰ ਸਿੰਘ ਮਾਨ ਜੀ ਉਹ ਵੀ ਸਾਡੇ ਨਾਲ ਅੱਜ ਸਾਥ ਦੇ ਰਹੇ ਨੇ ਪੂਰਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੇ ਸਾਰੇ ਲੋਕਾਂ ਨੂੰ ਕਹਿੰਦੇ ਆ ਅਪੀਲ ਕਰਦੇ ਆ ਵੀ ਸਾਡਾ ਸਾਥ ਦਿਓ ਬਠਿੰਡੇ ਨੂੰ ਸਾਫ਼ ਸੁਥਰਾ ਰੱਖੋ ਤਾਂ ਜੋ ਆਪਾਂ ਪਹਿਲਾਂ ਵਾਂਗੂ ਪਹਿਲੇ ਨੰਬਰ ਤੇ ਲਿਆ ਸਕੀਏ ਹਾਂਜੀ ਸਰ ਮੈਂ ਦਲਜੀਤ ਸਿੰਘ ਸੰਧੂ ਪ੍ਰੋਗਰਾਮ ਕੋਆਰਡੀਨੇਟਰ ਸਵਚ ਭਾਰਤ ਮਿਸ਼ਨ ਆ ਅੱਜ ਜਿਹੜਾ ਸਾਡਾ ਪਿਛਲੀ 14 ਤਰੀਕ ਤੋਂ ਲੈ ਕੇ ਇੱਕ ਸਾਡਾ ਸਵੱਛਤਾ ਹੀ ਸੇਵਾ ਪ੍ਰੋਗਰਾਮ ਜਿਹੜਾ ਚੱਲ ਰਿਹਾ ਸਾਰੇ ਭਾਰਤ ਦੇ ਵਿੱਚ ਤਾਂ ਉਹਦੇ ਤਹਿਤ ਹੀ ਅੱਜ ਦੀ ਜਿਹੜੀ ਸਾਡੀ ਮਹਿਮਾ ਹੈ ਉਹ ਅਸੀਂ ਕੋਰਟ ਕੰਪਲੈਕਸ ਦੇ ਵਿੱਚ ਸਫਾਈ ਨੂੰ ਲੈ ਕੇ ਸ਼ੁਰੂ ਕੀਤੀ ਹੈ ਜਿੰਦੇ ਵਿੱਚ ਕਿ 바ਰ ਐਸੋਸੀਏਸ਼ਨ ਦਾ ਤੇ ਸਾਡੇ ਲਾਰਤ ਵੈਲਫੇਅਰ ਫਾਊਂਡੇਸ਼ਨ ਤੇ ਸਟੂਡੈਂਟ ਯੂਨੀਅਨ ਤੋਂ ਨਵਦੀਪ ਹਰੀ ਗੌਰ ਹਰੀ ਆਏ ਨੇ ਤੇ ਸਾਰੇ ਰਲ ਕੇ ਅਸੀਂ ਇੱਥੇ ਸਫਾਈ ਮਹਿਮਾ ਚਲਾ ਰਹੇ ਆ ਤਾਂ ਜਿੰਨਾ ਵੀ ਕੋਰਟ ਦਾ ਆਸ-ਪਾਸਾ ਹੈ ਜਿੱਥੇ ਕੂੜਾ ਇਹ ਚੱਕਿਆ ਜਾਊਗਾ ਜੋ ਪਲਾਸਟਿਕ ਹੈ ਉਹ ਲੱਗ ਤੋਂ ਇਕੱਠਾ ਕਰ ਰਹੇ ਆ ਤਾਂ ਸਾਡਾ ਇੱਕ ਲੋਕਾਂ ਨੂੰ ਸਨੇਹਾ ਵੀ ਅਸੀਂ ਦੇ ਰਹੇ ਆ ਕਿ ਜਿਹੜਾ ਬਠਿੰਡੇ ਨੂੰ ਅਸੀਂ ਕੂੜਾ ਘੱਟ ਤੋਂ ਘੱਟ ਪੈਦਾ ਕਰੀਏ ਤਾਂ ਬਠਿੰਡੇ ਨੂੰ ਸਾਫ਼ ਸੁਥਰਾ ਰੱਖਣ ਤੇ ਸਾਡੀ ਇਸ ਮਹਿਮ ਦੇ ਵਿੱਚ ਸਾਰਿਆਂ ਨੂੰ ਅਸੀਂ ਸੱਦਾ ਦੇ ਰਹੇ ਆ ਕਿ ਸਾਡਾ ਹਿੱਸਾ ਬਣੋ ਤੇ ਸਾਡਾ ਸਾਥ ਦਿਓ ਅੱਜ ਨਗਰ ਨਿਗਮ ਬਠਿੰਡਾ ਲਾਰ ਫਾਊਂਡੇਸ਼ਨ ਬਠਿੰਡਾ ਤੇ ਸਟੂਡੈਂਟ ਯੂਨੀਅਨ ਵੱਲੋਂ ਤੇ ਸਾਡੇ ਤਸੀਲ ਭਾਈਚਾਰੇ ਵੱਲੋਂ ਰੜਕੇ ਜਿਹੜਾ ਇਹ ਸਾਡੇ ਕੋਰਟ ਕੰਪਲੈਕਸ ਦੇ ਵਿੱਚ ਜਿਹੜੇ ਪਾਸੇ ਵਕੀਲਾਂ ਦੇ ਚੈਂਬਰ ਬਣੇ ਹੋਏ ਐ ਇਸ ਪਾਸੇ ਅਸੀਂ ਜਿਹੜਾ ਸਫਾਈ અભિયાન ਚਲਾਇਆ ਮੈਂ ਇਹਨਾਂ ਦਾ ਜਿਹੜਾ ਸਾਡੇ ਐਨਜੀਓ ਲਾਰਥ ਫਾਊਂਡੇਸ਼ਨ ਸੂਰਜ ਯੂਨੀਅਨ ਤੇ ਨਗਰ ਨਿਗਮ ਰਿੰਡਾ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਇਨੀਸ਼िएट ਲਿਆ ਅਸੀਂ ਵੀ ਇਹਨਾਂ ਦੇ ਨਾਲ ਰਲ ਕੇ ਚੱਲੋ ਅੱਜ ਇਹ ਜਿਹੜਾ ਕਿਉਂਕਿ ਜਿੱਥੇ ਸਫਾਈ ਉੱਥੇ ਖਦਾਈ ਕਿੱਥੇ ਸਫਾਈ ਹੈ ਰੱਬ ਉੱਥੇ ਵੱਸਦਾ ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਲੈਣਾ ਚਾਹੀਦਾ ਤੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ ਮੇਰਾ ਨਾਮ ਨਵਦੀਪ ਸਿੰਘ ਮੈਂ ਪੰਜਾਬ ਸਟੂਡੈਂਟ ਯੂਨੀਅਨ ਤੋਂ ਤੇ ਅੱਜ ਆਪਾਂ ਖੜੇ ਆ ਕੋਰਟ ਕੰਪਲੈਕਸ ਬਠਿੰਡਾ ਪਹਿਲਾਂ ਵੀ ਤੁਹਾਨੂੰ ਪਤਾ ਕਿ ਆਪਾਂ ਮੇਰਾ ਸ਼ਹਿਰ ਮੇਰੀ ਜ਼ਿੰਮੇਵਾਰੀ ਸਵਚ ਭਾਰਤ ਅਭਿਆਨ ਬਠਿੰਡਾ ਚਲਾ ਰਹੇ ਹਾਂ ਤੇ ਅੱਜ ਦੇ ਵਿੱਚ ਅੱਜ ਮੌਜੂਦ ਨੇ ਐਮਪੀਬੀ ਬਠਿੰਡਾ ਦੇ ਦੁਜੀਤ ਸਿੰਘ ਜੀ ਲਾਰਿਤ ਫਾਊਂਡੇਸ਼ਨ ਤੇ ਸਾਰੇ ਸਾਰੇ ਸਟੂਡੈਂਟ ਯੂਨੀਅਨ ਦੀ ਟੀਮ ਤੇ ਆਪਣੇ ਵਕੀਲ ਤੇ ਸਾਰੇ ਜਿਹੜੇ ਆਪਣੇ ਵਕੀਲ ਭਰਾ ਨੇ ਸਾਰੇ ਆਪਣੇ ਨਾਲ ਸਹਿਯੋਗ ਕਰ ਰਹੇ ਨੇ ਮੇਰਾ ਨਾਮ ਲੱਗਾ ਸ਼ੁਰੂਆਤ ਸਰ ਲਾਰਿਤ ਪਲਸ ਫਾਊਂਡੇਸ਼ਨ ਡਾਇਰੈਕਟਰ